ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਕਲਾਸ ਵਿੱਚ ਕਵਰ ਕਰ ਰਹੇ ਹਾਂ Punjab group D and high court peon ਸੰਬੰਧੀ ਜੀ ਕੇ ਜੀ ਐਸ ਦੇ ਟੌਪ ਵੀਹ ਐਮ ਸੀ ਕਿਊ। ਇਹਨਾਂ ਕਲਾਸਾਂ ਵਿੱਚ ਆਪਾਂ ਉਸੇ ਤਰ੍ਹਾਂ ਦੇ ਕੁਐਸਚਨ ਐਡ ਕਰਦੇ ਹਾਂ ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਦਾ ਲੈਵਲ ਰਹੇਗਾ। ਠੀਕ ਹੈ ਜੀ, ਆਪਾਂ ਬਿਲਕੁਲ ਚੁਣ ਕੇ ਕੁਐਸਚਨ ਐਡ ਕਰਦੇ ਹਾਂਗੇ। ਜੇਕਰ ਆਪਾਂ ਕਾਪੀ ਪੇਸਟ ਕਰਕੇ ਇੱਧਰੋਂ ਉੱਧਰੋਂ ਬਸ ਆਪਾਂ ਕਲਾਸ ਦਾ ਸਿਰਫ ਫਾਰਮੈਲਿਟੀ ਪੂਰੀ ਕਰਨੀ ਹੋਵੇ ਤਾਂ ਆਪਾਂ ਜੋ ਦਿਨ ਦੀਆਂ ਤਿੰਨ ਤੋਂ ਚਾਰ ਵੀਡੀਓ ਵੀ ਅਪਲੋਡ ਕਰੀਏ, ਬਟ ਆਪਾਂ ਸਿਰਫ ਤੁਹਾਡੇ ਜੋ ਲੈਵਲ ਬਣੇਗਾ ਐਗਜ਼ਾਮ ਦਾ ਉਸੇ ਤਰ੍ਹਾਂ ਦੇ ਕੁਐਸਚਨ ਐਡ ਕਰਦੇ ਹਾਂ। ਐਂਡ ਜੇਕਰ ਤੁਸੀਂ ਟੌਪਿਕ ਵਾਈਜ਼ ਆਪਣਾ ਫੁੱਲ ਸਿਲੇਬਸ ਕਵਰ ਕਰਨਾ ਹੈ ਤਾਂ ਸਾਡਾ ਤੁਸੀਂ ਬੈਚ ਵੀ ਜੁਆਇਨ ਕਰ ਸਕਦੇ ਹੋ, ਜੋ ਸਿਰਫ ਦੋਨਾਂ ਪੋਸਟਾਂ ਲਈ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਵਿੱਚ ਤੁਹਾਡੀ ਤਿਆਰੀ ਕਰਵਾਈ ਜਾਵੇਗੀ। ਇਸ ਵਿੱਚ ਤੁਹਾਡਾ ਫੁੱਲ ਸਿਲੇਬਸ ਕਵਰ ਰਹੇਗਾ, ਰਿਕਾਰਡਡ ਕਲਾਸਾਂ ਰਹਿਣਗੀਆਂ, ਪਲੱਸ ਤੁਹਾਨੂੰ ਨੋਟਸ ਪ੍ਰੋਵਾਈਡ ਕਰਵਾਏ ਜਾਣਗੇ। ਠੀਕ ਹੈ ਜੀ, ਤਾਂ ਤੁਸੀਂ ਦਿੱਤੇ ਨੰਬਰ ਤੇ WhatsApp message ਕਰ ਸਕਦੇ ਹੋ। ਇਸ ਤੋਂ ਇਲਾਵਾ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦ ਪਾਕਿਸਤਾਨ ਨਾਲ ਲੱਗਦੀ ਹੈ? ਰਾਈਟ ਆਨਸਰ ਏ ਛੇ। ਠੀਕ ਹੈ ਜੀ, ਪੰਜਾਬ ਦੇ ਛੇ ਜ਼ਿਲ੍ਹਿਆਂ ਦੀ ਹੱਦ ਜੋ ਪਾਕਿਸਤਾਨ ਨਾਲ ਲੱਗਦੀ ਹੈ, ਤਾਂ ਤੁਸੀਂ ਮੈਪ ਵਿੱਚ ਦੇਖ ਸਕਦੇ ਹੋ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹ ਛੇ ਜ਼ਿਲ੍ਹਿਆਂ ਦੀ ਜੋ ਹੱਦ ਪਾਕਿਸਤਾਨ ਨਾਲ ਲੱਗਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਕਿੰਨਵੇਂ ਮੁੱਖ ਮੰਤਰੀ ਹਨ? ਰਾਈਟ ਆਨਸਰ ਹੈ ਸਤਾਰ੍ਹਵੇਂ। ਠੀਕ ਹੈ ਜੀ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਜੋ ਸਤਾਰ੍ਹਵੇਂ ਮੁੱਖ ਮੰਤਰੀ ਬਣੇ ਸੀ ਮਾਰਚ ਦੋ ਹਜ਼ਾਰ ਬਾਈ ਨੂੰ। ਹਾਕੀ ਦੀ ਨਰਸਰੀ ਪੰਜਾਬ ਦੇ ਕਿਸ ਪਿੰਡ ਨੂੰ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਸੰਸਾਰਪੁਰ। ਠੀਕ ਹੈ ਜੀ, ਇਹ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ, ਇੱਥੋਂ ਹਾਕੀ ਦੇ ਸਭ ਤੋਂ ਜ਼ਿਆਦਾ ਖਿਡਾਰੀ ਬਣੇ ਨੇ, ਇਸ ਕਰਕੇ ਇਸ ਨੂੰ ਜੋ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ। ਸਤਲੁਜ ਅਤੇ ਘੱਗਰ ਦਰਿਆ ਵਿਚਕਾਰਲਾ ਇਲਾਕਾ ਕਿਹੜਾ ਹੈ? ਰਾਈਟ ਆਨਸਰ ਹੈ ਮਾਲਵਾ। ਠੀਕ ਹੈ ਜੀ, ਜੋ ਮਾਲਵਾ ਖੇਤਰ ਹੈ ਇਹ ਜੋ ਸਤਲੁਜ ਦਰਿਆ ਦੇ ਦੱਖਣ ਵੱਲ ਨੂੰ ਸਥਿਤ ਹੈ। ਸਟੀਲ ਸਿਟੀ ਆਫ ਪੰਜਾਬ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਮੰਡੀ ਗੋਬਿੰਦਗੜ੍ਹ। ਮੰਡੀ ਗੋਬਿੰਦਗੜ੍ਹ ਨੂੰ ਜੋ ਸਟੀਲ ਸਿਟੀ ਆਫ ਪੰਜਾਬ ਕਿਹਾ ਜਾਂਦਾ ਹੈ। ਵਿਸ਼ਵ ਦਾ ਸਭ ਤੋਂ ਛੋਟਾ ਮਹਾਂਦੀਪ ਕਿਹੜਾ ਹੈ?
ਰਾਈਟ ਆਨਸਰ ਹੈ ਆਸਟ੍ਰੇਲੀਆ। ਆਸਟ੍ਰੇਲੀਆ ਜੋ ਵਿਸ਼ਵ ਦਾ ਸਭ ਤੋਂ ਛੋਟਾ ਮਹਾਂਦੀਪ ਹੈ ਐਂਡ ਜੋ ਟੋਟਲ ਮਹਾਂਦੀਪ ਦੀ ਗਿਣਤੀ ਸੱਤ ਹੈ। ਇਹਨਾਂ ਵਿੱਚੋਂ ਸਭ ਤੋਂ ਜੋ ਵੱਡਾ ਮਹਾਂਦੀਪ ਹੈਗਾ ਏਸ਼ੀਆ ਮਹਾਂਦੀਪ। ਭਾਰਤ ਦਾ ਸਭ ਤੋਂ ਵੱਡਾ ਕੋਲਾ ਉਤਪਾਦਕ ਰਾਜ ਕਿਹੜਾ ਹੈ? ਰਾਈਟ ਆਨਸਰ ਹੈ ਝਾਰਖੰਡ। ਠੀਕ ਹੈ ਜੀ, ਝਾਰਖੰਡ ਜੋ ਭਾਰਤ ਦਾ ਸਭ ਤੋਂ ਵੱਡਾ ਕੋਲਾ ਉਤਪਾਦਕ ਰਾਜ ਹੈ। ਇਹ ਲਗਭਗ ਭਾਰਤ ਦਾ ਜੋ ਛੱਬੀ ਪਰਸੈਂਟ ਜੋ ਕੋਲੇ ਦਾ ਉਤਪਾਦਨ ਕਰਦਾ ਹੈ। ਭਾਰਤ ਦਾ ਨਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਸਮੁੰਦਰਗੁਪਤ। ਠੀਕ ਹੈ ਜੀ, ਸਮੁੰਦਰਗੁਪਤ ਨੂੰ ਜੋ ਭਾਰਤ ਦਾ ਨਪੋਲੀਅਨ ਕਿਹਾ ਜਾਂਦਾ ਹੈ। ਬਟ ਜੇਕਰ ਪੰਜਾਬ ਦਾ ਨਪੋਲੀਅਨ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਜੋ ਮਹਾਰਾਜਾ ਰਣਜੀਤ ਸਿੰਘ ਹੋਵੇਗਾ। ਸੌਰ ਮੰਡਲ ਦਾ ਸਭ ਤੋਂ ਵੱਡਾ ਗ੍ਰਹਿ ਕਿਹੜਾ ਹੈ? ਰਾਈਟ ਆਨਸਰ ਹੈ ਬ੍ਰਹਿਸਪਤੀ। ਠੀਕ ਹੈ ਜੀ, ਬ੍ਰਹਿਸਪਤੀ ਜੋ ਸੌਰ ਮੰਡਲ ਦਾ ਸਭ ਤੋਂ ਵੱਡਾ ਗ੍ਰਹਿ ਹੈ। ਐਂਡ ਜੋ ਆਪਾਂ ਲਾਸਟ ਵੀਡੀਓ ਵਿੱਚ ਛੋਟਾ ਗ੍ਰਹਿ ਕੀਤਾ ਸੀਗਾ, ਤਾਂ ਛੋਟਾ ਜੋ ਗ੍ਰਹਿ ਹੈਗਾ ਬੁੱਧ। ਵਿਸ਼ਵ ਯੋਗ ਦਿਵਸ ਕਦੋਂ ਮਨਾਇਆ ਜਾਂਦਾ ਹੈ? ਰਾਈਟ ਆਨਸਰ ਹੈ ਇੱਕੀ ਜੂਨ। ਠੀਕ ਹੈ ਜੀ, ਜੋ ਯੋਗ ਦਿਵਸ ਦੀ ਸ਼ੁਰੂਆਤ ਹੀ ਭਾਰਤ ਵੱਲੋਂ ਕੀਤੀ ਗਈ ਸੀ। ਦੋ ਹਜ਼ਾਰ ਚੌਦਾਂ ਵਿੱਚ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਇਸ ਦੀ ਸ਼ੁਰੂਆਤ ਕੀਤੀ ਸੀ ਐਂਡ ਦੋ ਹਜ਼ਾਰ ਪੰਦਰਾਂ ਵਿੱਚ ਪੂਰੇ ਵਿਸ਼ਵ ਨੇ ਇਸ ਨੂੰ ਅਪਣਾ ਲਿਆ ਸੀ। ਮਤਲਬ ਕਿ ਇੱਕੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਪੂਰੇ ਵਿਸ਼ਵ ਅੰਦਰ ਜੋ ਯੋਗਾ ਦਿਵਸ ਮਨਾਇਆ ਗਿਆ ਸੀ। ਦੋ ਹਜ਼ਾਰ ਚੌਵੀ ਪੈਰਾ ਓਲੰਪਿਕ ਖੇਡਾਂ ਕਿੱਥੇ ਹੋ ਰਹੀਆਂ ਹਨ? ਰਾਈਟ ਆਨਸਰ ਹੈ ਪੈਰਿਸ। ਠੀਕ ਹੈ ਜੀ, ਜੋ ਆਪਣੀਆਂ ਓਲੰਪਿਕ ਖੇਡਾਂ ਵੀ ਇੱਥੇ ਹੀ ਹੋ ਕੇ ਹਟੀਆਂ ਨੇ, ਤਾਂ ਹੁਣ ਇਹ ਜੋ ਛੱਬੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਫਰਾਂਸ ਦੇ ਸ਼ਹਿਰ ਪੈਰਿਸ ਵਿੱਚ ਹੋ ਰਹੀਆਂ ਨੇ। ਸਟੈਚੂ ਆਫ ਯੂਨਿਟੀ ਕਿੱਥੇ ਸਥਿਤ ਹੈ? ਰਾਈਟ ਆਨਸਰ ਹੈ ਗੁਜਰਾਤ। ਠੀਕ ਹੈ ਜੀ, ਇਹ ਜੋ ਸ੍ਰੀ ਵੱਲਭ ਭਾਈ ਪਟੇਲ ਜੀ ਦੀ ਮੂਰਤੀ ਹੈ, ਠੀਕ ਹੈ ਜੀ, ਇਹਦੀ ਜੋ ਉਚਾਈ ਹੈਗੀ ਆ ਇੱਕ ਸੌ ਬਿਆਸੀ ਮੀਟਰ, ਜੇਕਰ ਆਪਾਂ ਫੁੱਟ 'ਚ ਗੱਲ ਕਰੀਏ ਤਾਂ ਪੰਜ ਸੌ ਸਤਾਨਵੇਂ ਫੁੱਟ। ਇਹ ਜੋ ਸੰਸਾਰ ਦੀ ਸਭ ਤੋਂ ਉੱਚੀ ਮੂਰਤੀ ਹੈ। ਸਰਦਾਰ ਵੱਲਭ ਭਾਈ ਪਟੇਲ ਜੋ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਹੋਏ। ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਕਿਸ ਨੇ ਕੀਤੀ?
ਰਾਈਟ ਆਨਸਰ ਹੈ ਬਾਬਾ ਬੰਦਾ ਸਿੰਘ ਬਹਾਦਰ ਦੁਆਰਾ। ਠੀਕ ਹੈ ਜੀ, ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਕੀਤੀ ਗਈ। ਮੰਜੀ ਪ੍ਰਥਾ ਦੀ ਸਥਾਪਨਾ ਕਿਸ ਗੁਰੂ ਸਾਹਿਬ ਵੱਲੋਂ ਕੀਤੀ ਗਈ? ਤਾਂ ਰਾਈਟ ਆਨਸਰ ਹੈ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ। ਠੀਕ ਹੈ ਜੀ, ਮੰਜੀ ਪ੍ਰਥਾ ਦੀ ਸਥਾਪਨਾ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਕੀਤੀ ਗਈ। ਤਾਂ ਇਹਨਾਂ ਮੰਜੀਆਂ ਦੀ ਜੋ ਗਿਣਤੀ ਸੀਗੀ ਬਾਈ। ਠੀਕ ਹੈ ਜੀ, ਤੁਹਾਨੂੰ ਗਿਣਤੀ ਵੀ ਪੁੱਛਿਆ ਜਾ ਸਕਦਾ, ਤਾਂ ਤੁਸੀਂ ਯਾਦ ਰੱਖਣਾ ਹੈ ਕੁੱਲ ਗਿਣਤੀ ਬਾਈ ਸੀ। ਫਰੀਦਕੋਟ ਸ਼ਹਿਰ ਦਾ ਨਾਂ ਕਿਸ ਦੇ ਨਾਮ ਤੋਂ ਪਿਆ? ਰਾਈਟ ਆਨਸਰ ਹੈ ਬਾਬਾ ਫਰੀਦ ਜੀ। ਬਾਬਾ ਫਰੀਦ ਜੀ ਦੇ ਨਾਮ ਤੇ ਜੋ ਫਰੀਦਕੋਟ ਸ਼ਹਿਰ ਦਾ ਨਾਂ ਪਿਆ। ਪੰਜਾਬ ਨਾਲ ਸੰਬੰਧਿਤ ਕਿਹੜਾ ਲੋਕ ਨਾਚ ਨਹੀਂ ਹੈ? ਰਾਈਟ ਆਨਸਰ ਹੈ ਗਰਬਾ। ਠੀਕ ਹੈ ਜੀ, ਗਰਬਾ ਜੋ ਗੁਜਰਾਤ ਦਾ ਲੋਕ ਨਾਚ ਹੈ। ਮਾਲਵੇ ਇਲਾਕੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਰਾਈਟ ਆਨਸਰ ਹੈ ਪੰਦਰਾਂ। ਠੀਕ ਹੈ ਜੀ, ਮਾਲਵੇ ਵਿੱਚ ਸਭ ਤੋਂ ਜ਼ਿਆਦਾ ਜ਼ਿਲ੍ਹੇ ਆਉਂਦੇ ਨੇ ਐਂਡ ਮਾਝੇ ਤੇ ਦੁਆਬੇ ਵਿੱਚ ਚਾਰ ਚਾਰ ਜ਼ਿਲ੍ਹੇ, ਬਾਕੀ ਜੋ ਪੰਦਰਾਂ ਜ਼ਿਲ੍ਹੇ ਮਾਲਵੇ ਇਲਾਕੇ ਵਿੱਚ ਆਉਂਦੇ ਨੇ, ਤਾਂ ਤੁਸੀਂ ਮੈਪ ਵਿੱਚ ਦੇਖ ਸਕਦੇ ਹੋ। ਵਾਹਨਾਂ ਵਿੱਚ ਸਭ ਤੋਂ ਘੱਟ ਪ੍ਰਦੂਸ਼ਣ ਪੈਦਾ ਕਰਨ ਵਾਲਾ ਬਾਲਣ? ਰਾਈਟ ਆਨਸਰ ਹੈ ਸੀ ਐਨ ਜੀ। ਠੀਕ ਹੈ ਜੀ, ਸੀ ਐਨ ਜੀ ਜੋ ਸਭ ਤੋਂ ਘੱਟ ਪ੍ਰਦੂਸ਼ਣ ਕਰਨ ਵਾਲਾ ਬਾਲਣ ਹੈ। ਭਾਈ ਲਹਿਣਾ ਕਿਸ ਗੁਰੂ ਜੀ ਦਾ ਮੁੱਢਲਾ ਨਾਮ ਸੀ? ਰਾਈਟ ਆਨਸਰ ਹੈ ਸ੍ਰੀ ਗੁਰੂ ਅੰਗਦ ਦੇਵ ਜੀ। ਠੀਕ ਹੈ ਜੀ, ਭਾਈ ਲਹਿਣਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜੋ ਮੁੱਢਲਾ ਨਾਮ ਸੀ। ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਬਣੀ?
ਰਾਈਟ ਆਨਸਰ ਹੈ ਸ਼੍ਰੀਮਤੀ ਪ੍ਰਤਿਭਾ ਪਾਟਿਲ। ਠੀਕ ਹੈ ਜੀ। ਇਹ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਭਾਰਤ ਦੇ ਰਾਸ਼ਟਰਪਤੀ ਰਹੇ। ਹੁਣ ਪ੍ਰੈਜ਼ੈਂਟ ਟਾਈਮ ਵਿੱਚ ਜੋ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੋ ਭਾਰਤ ਦੇ ਰਾਸ਼ਟਰਪਤੀ ਨੇ। ਇਸ ਤਰ੍ਹਾਂ ਅੱਜ ਦੀ ਜੋ ਆਪਣੀ ਕਲਾਸ ਸਮਾਪਤ ਹੋਈ। ਜੇਕਰ ਤੁਸੀਂ ਟੌਪਿਕ ਅਨੁਸਾਰ ਆਪਣੀ ਵਧੀਆ ਫੁੱਲ ਸਿਲੇਬਸ ਕਵਰ ਕਰਕੇ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਸਾਡਾ ਪੇਡ ਗਰੁੱਪ ਜੋ ਜੁਆਇਨ ਕਰ ਸਕਦੇ ਹੋ। ਸਿਰਫ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਵਿੱਚ ਜੋ ਫੁੱਲ ਸਿਲੇਬਸ ਕਵਰ ਕਰਵਾਇਆ ਜਾਵੇਗਾ। ਠੀਕ ਹੈ ਜੀ। ਤਾਂ ਤੁਸੀਂ ਇਸ ਨੂੰ ਜੁਆਇਨ ਕਰਨਾ ਹੈ। ਜੁਆਇਨ ਕਰਨ ਦੇ ਲਈ ਤੁਸੀਂ ਦਿੱਤੇ ਨੰਬਰ ਤੇ WhatsApp message ਜਾਂ ਕਾਲ ਕਰਨੀ ਹੈ ਸੱਤ ਜ਼ੀਰੋ ਅੱਠ ਸੱਤ ਛੇ ਸੱਤ ਇੱਕ ਤਿੰਨ ਚਾਰ ਪੰਜ। ਧੰਨਵਾਦ।